ਮੌਸਮ ਵੀ ਖਰਾਬ ਆ ਤੇ ਦੋ ਤਿੰਨ ਦਿਨਾਂ ਨੂੰ ਮੀਂਹ ਵੀ ਦੱਸਿਆ ਹੋਇਆ, ਯਾਨੀ ਕਿ ਵੀਰਵਾਰ ਨੂੰ ਮੀਂਹ ਵੀ ਦੱਸਿਆ ਹੋਇਆ ਆ, ਯਾਨੀ ਕਿ 26 27 ਤਰੀਕ ਦਾ, 27 ਤਰੀਕ ਦਾ ਦੱਸਿਆ ਵੀ ਥੋੜ੍ਹਾ ਜ਼ਿਆਦਾ ਹੋਇਆ। ਲਓ ਜੀ, ਆਲੂਆਂ ਦੀ ਪਟਾਈ ਕੀਤੀ ਹੋਈ ਆ ਜੀ ਸ਼ੁਰੂ, ਹੋ ਗਏ 2 ਕੁ ਦਿਨ। ਤੇ ਬਾਕੀ ਗੱਲ ਇਹ ਆ ਵੀ ਤੁਸੀਂ ਆਲੂ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਿੰਨੇ ਨੇ, ਵੀ ਸਾਡੇ ਜਗਰਾਵਾਂ ਹਲਕੇ ਦੇ ਵਿੱਚ ਤਾਂ ਯਾਨੀ ਕਿ ਵੀ ਕਹਿ ਲਈਏ ਇਸ ਵਾਰ ਯਾਨੀ ਕਿ ਕਹਿ ਲਈਏ ਵੀ ਸਾਰਿਆਂ ਦੀ ਬੋਲੀ ਇਹੀ ਆ ਵੀ ਹਲਕੇ ਦਾ ਚ ਕੀ ਚੱਕਰ ਨਹੀਂ ਕੋਈ, ਆਪਾਂ ਵੈਸੇ ਹੀ ਗੱਲ ਕਰਦੇ ਆ ਵੀ ਹਲਕੇ ਦਾ ਤਾਂ ਕੋਈ ਚੱਕਰ ਹੈ ਨਹੀਂਗਾ। ਪਰ ਵੈਸੇ ਐਤਕੀ ਵੈਸੇ ਹੀ ਝਾੜ ਦੱਸ ਰਿਹਾ ਵੀ 250 225 ਗੱਟੂ ਕਹਿੰਦਾ ਨਿਕਲ ਰਿਹਾ ਵਾ, ਜਿਹੜੀ ਪੱਕੀ ਪਟਾਈ ਕਰਦੇ ਆ, ਜਿਹੜੇ ਕੱਚੀ ਪਟਾਈ ਤੋਂ ਬਿਨਾਂ ਵਾਲੇ 225 ਗੱਟੂ 250 ਗੱਟੂ ਕਹਿੰਦੇ ਇੰਨੀ ਕੁ ਦੀ ਔਸਤ ਪੈ ਰਹੀ ਆ। ਤੇ ਬਾਕੀ ਤੁਸੀਂ ਦੱਸਿਓ ਵੀ ਤੁਹਾਡੇ ਏਰੀਏ 'ਚ ਰੇਟ ਰੂਟ ਵੀ ਕੀ ਆ, ਤੇ ਸਾਡੇ ਏਰੀਏ 'ਚ ਰੇਟ ਤਾਂ ਠੀਕ ਆ, ਹਲੇ ਵਿਕੀ ਜਾਂਦਾ ਵਾ ਵੀ ਵਧੀਆ ਵਿਕੀ ਜਾਂਦਾ, ਯਾਨੀ ਕਿ 500 ਤੋਂ ਉੱਪਰ ਉੱਪਰ ਤਕਰੀਬਨ ਤਕਰੀਬਨ ਹਾਲੇ ਲੱਗਿਆ ਹੋਇਆ ਰੇਟ, ਜਾਂ ਬਾਕੀ ਗਾਂਹ ਪਤਾ ਨਹੀਂ ਹਲੇ ਕਈ ਵਾਰ ਵੱਧ ਵੀ ਜਾਂਦਾ, ਕਈ ਵਾਰ ਘੱਟ ਜੇ ਵੀ ਜਾਂਦਾ ਵਾ। ਬਾਕੀ ਤੁਸੀਂ ਆਲੂ ਦੱਸੋ ਵੀ ਕਿਵੇਂ ਨਿਕਲ ਰਹੇ ਨੇ। ਬਾਕੀ ਥੋੜ੍ਹੀ ਗਿੱਲ ਜੀ ਆ ਥੋੜ੍ਹੀ ਜੀ, ਤਾਂ ਵੀ ਥੋੜ੍ਹੀ ਸਫਾਈ ਦਾ ਥੋੜ੍ਹਾ ਚੱਕਰ ਜਿਹਾ ਲੱਗਦਾ, ਆਲੂ ਨੂੰ ਮਿੱਟੀ ਥੋੜ੍ਹੀ ਲੱਗ ਲੱਗ ਕੇ ਜੇ ਆਉਂਦੀ ਆ ਹਾਲੇ, ਹਨਾ, ਇਹ ਥੋੜ੍ਹਾ ਜਿਹਾ ਚੱਕਰ ਪੈ ਰਿਹਾ। ਬਾਕੀ ਆਵਾਂ ਵੀ ਲਓ ਜੀ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਕਰ ਰਹੇ ਹਾਂ ਜੀ ਆਲੂਆਂ ਦੀ ਪਟਾਈ, 2 ਕੁ ਦਿਨ ਹੋ ਗਏ ਸ਼ੁਰੂ ਕੀਤੀ ਨੂੰ। ਮੈਂ ਕਿਹਾ ਅੱਜ ਵੀਡੀਓ ਬਣਾ ਕੇ ਦਿਖਾ ਦਈਏ ਦਰਸ਼ਕ ਵੀਰਾਂ ਨੂੰ। ਤੇ ਜਲਦੀ ਜਲਦੀ ਵੀਡੀਓ ਮੇਰੇ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਮੇਰੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਆ ਆਪਣੇ ਬੈਠੇ ਆ ਆਲੂ ਚੁਗਣ ਵਾਲੇ ਵੀਰ ਭਰਾ, ਹਨਾ। ਤੇ ਬਾਕੀ ਤੁਹਾਡੇ ਦੱਸੋ ਵੀ ਤੁਹਾਡੇ ਕੀ ਚੱਲਦਾ ਚੁਲਦਾ ਤੇ ਕਿਵੇਂ ਚੱਲਦਾ ਵਾ, ਕਿੱਲੇ ਦਾ ਕੀ ਰੇਟ ਰੂਟ ਚੱਲਦਾ ਵਾ। ਸਾਡੇ ਜਾਣੀ ਕਿ ਕੋਈ 13 ਤੋਂ ਲੈ ਕੇ 15,000 ਤੱਕ ਚੱਲੀ ਜਾਂਦਾ, 13 14 15 14,000 ਰੁਪਈਆ ਆਮ ਜੇ ਨੋਰਮਲ ਜੀ ਆ, ਆਮ ਚੱਲੀ ਜਾਂਦਾ 13.5 14 13.5 14 14। ਤੇ ਬਾਕੀ ਉਹ ਆ ਵੀ ਲੇਬਰ ਵੀ ਬੰਦੇ ਜਿਹੜੇ ਵੀਰ ਭਰਾ ਜਿਹੜੇ ਆਪਣੇ ਆਲੂ ਚੁਗਣ ਵਾਲੇ ਆ ਜਿਹੜੇ, ਹਨਾ, ਉਹ ਵੀ ਜਾਣੀ ਕਿ 10 12 14 15 ਜਣੇ ਆਮ ਟੋਲਾ ਬਣਾਈ ਬੈਠੇ ਆ ਸਾਰੇ ਵੀਰ ਭਰਾ। ਤੇ ਵਧੀਆ ਜਾਣੀ ਕਿ ਵੀ ਸ਼ਾਮ ਤੱਕ 2 ਕਿੱਲੇ 2.5 ਕਿੱਲੇ 3 ਕਿੱਲੇ ਵੀ ਚੁਗ ਦਿੰਦੇ ਆ ਫੁਰਤੀ ਨਾਲ, ਭਰ ਵੀ ਦਿੰਦੇ ਆ। ਜਿੱਥੇ ਆਪਾਂ ਇੱਕ ਦੂਜੀ ਥਾਂ 'ਤੇ ਲੈ ਕੇ ਜਾਣੇ, ਆਪਾਂ ਇੱਕ ਇੱਕ ਥਾਂ ਤੋਂ ਖੇਤ 'ਚੋਂ, ਮੰਨ ਲਓ ਆਹ ਖੇਤ 'ਚੋਂ ਬਸ ਅਸੀਂ ਦੂਜੇ ਪਾਸੇ ਪਿੰਡ ਦੇ ਵਿੱਚ ਲੈ ਕੇ ਜਾਂਦੇ ਹਾਂ ਤੇ ਘਰੇ ਘਰੇ ਲੈ ਕੇ ਜਾ ਰਹੇ ਹਾਂ, ਤੇ ਨਾਲ ਨਾਲ ਭਰੀ ਵੀ ਜਾਂਦੇ ਆ, ਨਾਲੇ ਟਰਾਲੀ ਦੂਜੀ ਜਾਂਦੀ ਸੀ, ਨਾਲ ਨਾਲ ਭਰੀ ਜਾਂਦੇ, ਨਾਲ ਦੀ ਨਾਲ ਵਾਹਣ ਦੇ ਵਿੱਚ ਚੁਗੀ ਵੀ ਜਾਂਦੇ ਆ। ਆਹ ਵਿੱਚ ਗੱਟੇ 'ਚ ਪਾ ਕੇ ਰੱਖੇ ਪਏ ਆ। ਬਾਕੀ ਇਹ ਆਲੂ ਡਾਇਮੰਡ ਆ, ਕੋਈ ਪੁਖਰਾਜ ਲਾਉਂਦਾ, ਕੋਈ LR ਲਾਉਂਦਾ, ਹਨਾ, ਕੋਈ ਜੋਤੀ ਲਾਉਂਦਾ, ਅਲੱਗ-ਅਲੱਗ ਸਿਸਟਮ ਆ ਜੀ ਸਾਰਿਆਂ ਦਾ ਆਪੋ ਆਪਣਾ, ਹਨਾ, ਵੀ ਕਿਹੜੇ ਏਰੀਏ 'ਚ ਕਿਹੜਾ ਜ਼ਿਆਦਾ ਜਾਣੀ ਕਿ ਪ੍ਰਚਲਿਤ ਆ, ਜ਼ਿਆਦਾ ਪ੍ਰਫੁੱਲਤ ਹੋਇਆ ਹੋਇਆ, ਜ਼ਿਆਦਾ ਲਾਉਂਦੇ ਆ ਜਿਹਨੂੰ ਕਹਿ ਦਈਏ। ਕਈ ਵੀਰ ਭਰਾ ਕੰਪਨੀ ਰਾਹੀਂ ਲਾਉਂਦੇ ਆ, ਹਨਾ, ਅਲੱਗ-ਅਲੱਗ ਸਾਰਿਆਂ ਦਾ ਆਪੋ ਆਪਣਾ ਸਿਸਟਮ ਚਲਾਇਆ ਹੋਇਆ। ਤੇ ਜੇ ਰੇਟ 500 600 ਖੜਾ ਰਵੇ ਤਾਂ ਠੀਕ ਆ, ਹਨਾ, ਜੇ ਇਹ ਤੋਂ ਘੱਟ ਗਿਆ ਤਾਂ ਫਿਰ ਔਖਾ ਹੋ ਜੂ। ਜਾਣੀ ਕਿ ਜਿਵੇਂ ਕਈ ਵਾਰ ਰੇਟ ਘੱਟ ਜਾਂਦੇ ਆ, ਫਿਰ ਔਖਾ ਵੀ ਹੋ ਜਾਂਦਾ ਵਾ, ਕਿਉਂਕਿ ਫਿਰ ਤਾਂ ਕਈ ਵਾਰ ਖਰਚਾ ਵੀ ਨਹੀਂ ਮੁੜਦਾ ਰੇਹਾਂ ਸਪਰੇਹਾਂ ਦਾ। ਜਿਹੜੇ ਆਹ ਜਿਵੇਂ ਆਪਾਂ ਚੁਗਣ ਵਾਲੇ ਨਾਲ ਲੇਬਰ ਲੈ ਲੈਂਦੇ ਆ ਵੀਰ ਭਰਾ ਜਿਹੜੇ ਜਿਹੜੇ ਕੰਮ ਕਰਦੇ ਖੇਤਾਂ ਜਾ ਕੇ, ਨਾ, ਕਈ ਵਾਰ ਉਹ ਵੀ ਅੜ ਜਾਂਦਾ ਕੰਮ, ਨਹੀਂ ਪੈਸੇ ਪੂਰੇ ਹੁੰਦੇ ਆ ਨਾ। ਜਿਵੇਂ ਕਹਿ ਦਈਏ ਚੱਲ ਦੇਣੇ ਤਾਂ ਪੈਂਦੇ ਆ ਸਭ ਦੇ, ਦਵਾਈਆਂ ਵਾਲੇ ਦੇ ਵੀ ਦੇਣੇ ਪੈਂਦੇ ਆ, ਪਰ ਕਈ ਵਾਰ ਕੰਮ ਅੜ ਜਾਂਦਾ। ਉਹ ਉੱਥੋਂ ਲੱਗੇ ਸੀ ਚੁਗਣ, ਉਹ ਖੇਤ ਦੇ ਕੋਲੋਂ ਵੱਢ, ਉੱਥੇ ਉਹਦੀ ਕੰਧ ਦੇ ਸਾਹਮਣੇ ਸਾਹਮਣੇ ਚੱਕ ਕੇ। ਤੇ ਬਾਕੀ ਇੱਧਰ ਕੌਂਕੇ ਵਾਲੇ ਪਾਸੇ ਨੂੰ ਰਹਿ ਜਾਣਗੇ 5 ਕਿੱਲੇ, 5.5 ਕਿੱਲੇ ਉੱਥੇ ਰਹਿਣਗੇ, 5 ਕਿੱਲੇ। ਤੇ ਫਿਰ ਉੱਥੇ ਅੱਜ ਯਾਨੀ ਕਿ ਵੀ ਚਲੇ ਜਾਣਗੇ ਇਹ, ਅੱਜ ਜਾਣੀ ਕਿ ਚੁਗੇ ਜਾਣਗੇ ਸਾਰੇ। ਆਹ ਥੋੜ੍ਹੇ ਰਹਿ ਗਏ ਬਸ, ਅੱਧਾ ਕੁ ਕਿੱਲਾ ਹੀ ਰਹਿ ਗਿਆ, ਅੱਧੇ ਕਿੱਲੇ ਤੋਂ ਵੀ ਘੱਟ ਹੀ ਰਹਿ ਗਿਆ, ਕਿਉਂਕਿ ਵਿੱਚ ਤਾਂ ਚੁਗੇ ਹੋਏ ਆ, ਜਾਣੀ ਕਿ ਲਾਈ ਹੋਈ ਆ, ਗੇੜੇ ਲਾਏ ਹੋਏ ਨੇ। ਬਾਕੀ ਤੁਸੀਂ ਦੱਸਿਓ ਕਿ ਤੁਸੀਂ ਬਾਕੀ ਐਂ ਦੱਸਿਓ ਵੀ ਜਿਹੜੇ ਬੇਲਾਂ ਦੇ ਆਪਾਂ ਨੂੰ ਕਟਾਉਣੀਆਂ ਚਾਹੀਦੀ, ਬੇਲਾਂ ਦੀ ਜਿਹੜੀ ਆਪਣੀ ਆਹ ਉੱਪਰ ਬੇਲਾਂ ਹੁੰਦੀਆਂ ਆਲੂਆਂ ਦੇ ਉੱਪਰ, ਜਾਣੀ ਕਿ ਇਹਨਾਂ ਦੇ ਉੱਤੇ ਸਪਰੇਅ ਕਰਨੀ ਚਾਹੀਦੀ ਆ ਜਾਂ ਆਪਾਂ ਨੂੰ ਲੇਬਰ ਲਾ ਕੇ ਕਟਾਉਣੀ ਚਾਹੀਦੀ ਆ, ਜਾਂ ਜਿਵੇਂ ਅੱਜ ਕੱਲ੍ਹ ਮਸ਼ੀਨ ਆ ਗਈ ਵੀ ਉਹਦਾ ਜ਼ਿਆਦਾ ਜ਼ਿਆਦਾ ਫਾਇਦਾ, ਇਹ ਜ਼ਰੂਰ ਦੱਸਿਓ। ਬਾਕੀ ਮੂਹਰੇ ਬੋਰੀ ਰੱਖੀ ਹੋਈ ਆ ਟਰੈਕਟਰ ਦੇ ਉੱਤੇ, ਇਹ ਇਸ ਕਰਕੇ ਰੱਖੀ ਆ ਵੀ ਇਹ ਮਗਰੋਂ ਫਿਰ ਨਹੀਂ ਟਰੈਕਟਰ ਚੱਕਿਆ ਜਾਂਦਾ, ਥੋੜ੍ਹਾ ਟਰੈਕਟਰ ਚੱਕਿਆ ਜਾਂਦਾ ਔਖਣੀਆਂ ਇਹਦੇ ਵਿੱਚ, ਜਿਵੇਂ ਵੱਟੇ ਜਿਹੇ ਬਣ ਜਾਂਦੇ, ਜਿਵੇਂ ਚੱਕਿਆ ਜਾਂਦਾ। ਕਾਰਨ ਇਹ ਆ ਵੀ ਇਹ ਮਸ਼ੀਨ ਭਾਰੀ ਹੁੰਦੀ ਆ, ਲੰਬੀ ਆ ਇਹ। ਅੱਗੇ ਹੁੰਦੀ ਸੀ ਛੋਟੇ ਜਾਲ ਵਾਲੀ, ਹੁਣ ਥੋੜ੍ਹੀ ਜਿਹੀ ਲੰਬੀਆਂ ਹੁੰਦੀਆਂ, ਤੇ ਹੁਣ ਕਈ ਤਾਂ ਹੋਰ ਵੀ ਜ਼ਿਆਦਾ ਲੰਬੀਆਂ ਆਉਣ ਲੱਗ ਗਈਆਂ, ਇੱਦੋਂ ਵੀ ਜ਼ਿਆਦਾ ਲੰਬੀਆਂ ਆਉਂਦੀਆਂ ਨੇ, ਹਨਾ। ਉਹ ਚੀਜ਼ ਦਾ ਫਰਕ ਪੈ ਜਾਂਦਾ, ਜਾਲਾਂ ਦਾ ਫਰਕ ਪੈ, ਲੰਬਾ ਜਾਲ, ਛੋਟਾ ਜਾਲ, ਐਂ ਫਰਕ ਪੈ ਜਾਂਦਾ। ਬਾਕੀ ਆਲੂਆਂ ਦਾ ਸਾਈਜ਼ ਸੂਈਜ਼ ਵਗੈਰਾ ਤੁਸੀਂ ਦੇਖ ਸਕਦੇ ਆ, ਵਿੱਚ ਗੋਲੀ ਜਿਹੀ ਵੀ ਨਿਕਲ ਰਹੀ ਆ, ਵੱਡਾ ਸਾਈਜ਼ ਵੀ ਆ, ਤੇ ਬੀ ਸਾਈਜ਼ ਦਾ ਵੀ ਵਧੀਆ ਬਣਿਆ ਹੋਇਆ, ਜਿਵੇਂ ਬੀ ਰੱਖਣਾ ਹੋਵੇ ਬੀ ਸਾਈਜ਼ ਵੀ ਪੂਰਾ ਵਧੀਆ ਬਣਿਆ ਹੋਇਆ। ਤੇ ਗੋਲੀ ਹੈ ਤਾਂ ਹੈਗੀ ਆ, ਗੋਲੀ ਇੰਨੀ ਨਹੀਂ ਨਿਕਲ ਰਹੀ ਹੈਗੀ, ਤੁਸੀਂ ਦੇਖ ਸਕਦੇ ਆ ਭਰੀਆਂ ਪਈਆਂ ਵਿੱਚ, ਜਿਵੇਂ ਆਹ ਜਿਵੇਂ ਗੋਲੀਆਂ ਨੇ, ਗੋਲੀ ਹੈ ਤਾਂ ਹੈਗੀ ਆ ਵਿੱਚ, ਓਨੀ ਵੀ ਨਹੀਂ ਕਹਿ ਸਕਦੇ ਜਿੰਨੀ ਕੁ ਗੋਲੀ ਆਮ ਕਈ ਵਾਰ ਤਾਂ ਜ਼ਿਆਦਾ ਵੀ ਨਿਕਲ ਆਉਂਦੀ ਆ, ਹਨਾ, ਪਰ ਠੀਕ ਆ, ਗੋਲੀ ਬਾਹਲੀ ਨਹੀਂ ਹੈਗੀ, ਵਧੀਆ ਵਾ। ਬੀ ਵੀ ਪੂਰਾ ਵਧੀਆ ਬਣਦਾ ਤੇ ਥੋੜ੍ਹਾ ਜਿਹਾ ਆਮ ਨਾਲੋਂ ਜ਼ਿਆਦਾ ਮੋਟਾ ਵੀ ਬਣਦਾ ਆ।
ਬਾਕੀ ਤੁਸੀਂ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ ਬਈ ਜੋਤੀ ਆਲੂ ਲਾਉਣਾ ਚਾਹੀਦਾ, ਪੁਖਰਾਜ ਲਾਉਣਾ ਚਾਹੀਦਾ ਜਾਂ ਡਾਇਮੰਡ ਲਾਉਣਾ ਚਾਹੀਦਾ ਜਾਂ LR ਲਾਉਣਾ ਚਾਹੀਦਾ। LR ਤਾਂ ਜ਼ਿਆਦਾਤਰ ਕਹਿ ਲਈਏ ਜਾਂ ਪੁਖਰਾਜ ਜੋਤੀ ਵਾਲਾ ਇਹ ਥੋੜ੍ਹਾ ਜਿਹਾ ਕੰਪਨੀ ਨਾਲ ਕੰਟੈਕਟ ਵਗੈਰਾ ਕਰ ਲੈਂਦਾ ਵਾ ਨਾ, ਮੇਰੇ ਹਿਸਾਬ ਨਾਲ ਕਈ ਕਰਦੇ ਆ, ਆਪਣੇ ਯਾਰ ਦੋਸਤ ਕਈ ਕਰਦੇ ਆ ਇੱਦਾਂ। ਮੈਂ ਤਾਂ ਇੱਦਾਂ ਆਪਾਂ ਤੁਹਾਨੂੰ ਕਹਿ ਰਹੇ ਆ ਵੀ LR ਹੋ ਗਿਆ, ਜੋਤੀ ਹੋ ਗਿਆ, ਇਹਨੂੰ ਜਾਣੀ ਕਿ ਕੰਪਨੀ ਨਾਲ ਕੰਟਰੈਕਟ ਜ਼ਿਆਦਾ ਕਰ ਲੈਂਦੇ ਨੇ। ਅਤੇ ਜੇ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ ਇਹ ਵੀ ਜ਼ਰੂਰ ਦੱਸਿਓ, ਅਤੇ ਬੇਲਾਂ ਬਾਰੇ ਜ਼ਰੂਰ ਦੱਸਿਓ ਵੀ ਸਪਰੇਅ ਕਰਨੀ ਚਾਹੀਦੀ ਜਾਂ ਇਹ ਕਟਾਉਣੀਆਂ ਚਾਹੀਦੀਆਂ ਨੇ। ਬਾਕੀ ਤੁਸੀਂ ਆਲੂ ਦਾ ਝਾੜ ਜ਼ਰੂਰ ਦੱਸੋ ਵੀ ਤੁਹਾਡੇ ਕਿੱਦਾਂ ਨਿਕਲ ਰਿਹਾ। ਸਾਡੇ 225 ਤੋਂ ਲੈ ਕੇ 250 ਦੇ ਵਿੱਚ ਔਸਤ ਪੈਂਦੀ ਆ, ਕਈ ਵਾਰ ਪੰਜ ਚਾਰ ਇੱਧਰ ਉੱਧਰ ਵੀ ਹੋ ਜਾਂਦੀਆਂ ਨੇ, 260 ਵੀ ਹੋ ਸਕਦੀਆਂ ਨੇ, ਪਰ ਜਾਣੀ ਕਿ ਬੋਲੀ ਤਾਂ ਇਹੀ ਆ ਰਹੀ ਆ ਵੀ 225, 250 ਇੱਥੇ ਕੁ ਔਸਤ ਪੈ ਰਹੀ ਆ ਇਸ ਵਾਰ। ਬਾਕੀ ਕਹਿ ਨਹੀਂ ਸਕਦੇ ਹਾਲੇ, ਜਦੋਂ ਆਪ ਆਪ ਭਰਾਂਗੇ ਇਹ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ ਵੀ ਇੰਨੀ ਆ, ਉਹਦੀ ਆਪਾਂ ਸਟੋਰੀ ਆਪਾਂ ਅਲੱਗ ਪਾ ਦਾਂਗੇ ਵੀ ਅਸੀਂ ਕਿੱਲੇ ਦੇ ਵਿੱਚੋਂ ਜਾਣੀ ਕਿ ਸਾਰੇ ਕਿੱਲਿਆਂ ਦੇ ਵਿੱਚੋਂ ਸਾਡੀ ਇੰਨੀ ਕੁ ਬੋਰੀ ਹੋ ਚੁੱਕੀ ਆ, ਅੰਦਾਜ਼ਾ ਤੁਹਾਨੂੰ ਕੱਢ ਕੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਵੱਧ ਘੱਟ ਨਿਕਲਣ ਦਾ ਕਾਰਨ ਜ਼ਮੀਨ ਦਾ ਵੀ ਫਰਕ ਪੈ ਜਾਂਦਾ ਵਾ, ਕਈ ਰੇਤਲੀ ਹੋ ਜਾਂਦੀ ਆ, ਡਾਕਰ ਹੋ ਜਾਂਦੀ ਆ ਨਾ ਜ਼ਮੀਨ ਜ਼ਿਆਦਾ, ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਆਂਦਾ ਭੈ ਮੋਟਰਾਂ ਤੇ ਮਾਰੀ ਜਾਂਦਾ ਨੂੰ ਮਗਰ। ਬਾਕੀ ਜਿਵੇਂ ਆਪਾਂ ਆਹ ਵੀਰੇ BKT company ਦੇ ਟਾਇਰ ਜ਼ਿਆਦਾਤਰ ਲੋਕ ਪਾਉਂਦੇ ਆ, ਵੀ ਦੱਸੋ ਵੀ ਜ਼ਰੂਰ ਵਧੀਆ ਕਿ ਨਹੀਂ ਵਧੀਆ ਹੁੰਦੇ ਇਹ, ਵੀ ਵਧੀਆ ਚੱਲਦੇ ਆ, ਆਪਾਂ ਵੀ ਦੇਖ ਕੇ ਹੀ ਪਾਏ ਆ ਵੀ ਵਧੀਆ ਚੱਲਦੇ ਆ ਕਹਿ ਦਿੰਦੇ ਆ। ਇਹਦੇ ਵਿੱਚੋਂ ਜਾਣੀ ਆਹ ਖੇਤ ਦੇ ਵਿੱਚ ਤਾਂ ਸਾਰੇ ਚੱਕ ਲਏ, ਉਹ ਪਰਲੇ ਵਿੱਚ ਸਾਰੇ ਚੁਗ ਲਏ ਆ, ਜਾਣੀ ਕਿ ਹਲ ਮਾਰ ਕੇ ਚੁਗਣਾ ਹੀ ਰਹਿ ਗਏ ਇਕੱਲੇ, ਜਾਣੀ ਕਿ ਪਟਾਈ ਸਾਰੀ ਮਸ਼ੀਨੀ ਹੋ ਚੁੱਕੀ ਆ, ਭਰ ਕੇ ਇੱਕ ਥਾਂ ਦੇ ਉੱਤੇ ਲਾ ਦਿੱਤੇ ਗਏ, ਘਰ ਘਰ ਕੋਲੇ ਘਰੇ ਘਰੇ ਲਾਤੇ ਸਾਰੇ ਆਲੂ। ਅਤੇ ਬਾਕੀ ਹਲਾਂ ਦੀ ਰਹਿ ਗਈ, ਹਲ ਮਾਰ ਕੇ ਚੁਗਣਾ ਰਹਿ ਗਏ ਬਸ ਇੱਕ ਦੋ ਵਾਰ ਜਿਹੜੇ ਹਲ ਮਾਰ ਕੇ ਚੁਗਣੇ ਆ, ਬਾਕੀ ਸਭ ਚੁਗੇ ਗਏ। ਬਾਕੀ ਆਹੀ ਰਹਿ ਗਿਆ ਇਕੱਲਾ ਕੁ, ਬਾਕੀ ਇਕੱਲੇ ਦਾ ਵੀ ਆਹ ਤਾਂ ਜਾਣੀ ਕਿ ਅੱਧੇ ਤੋਂ ਵੀ ਘੱਟ ਰਹਿ ਗਿਆ, ਜੋ ਗੇੜੇ ਲਾਉਣ ਵਾਲਾ ਤਾਂ ਚੁਗਣ ਵਾਲਾ ਰਹਿ ਗਿਆ ਵਾਹਵਾ ਹਾਲੇ। ਅਤੇ ਬਾਕੀ ਵੀ ਘੰਟੇ ਕੁ ਤੱਕ ਦੂਸਰੇ ਖੇਤ ਚਲੇ ਜਾਵਾਂਗੇ ਕੌਂਗਿਆਂ ਵਾਲੇ।